ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ। ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਉਣ ਜਾਂਦਾ ਹੈ ਜੀ?
ਡੀਜੇ ਗਰੁੱਪ ਨੇ ਜਿਹੜੇ dancer simar sandhu ਤੇ ਇਲਜ਼ਾਮ ਲਾਏ ਸੀ ਕਿ simar sandhu ਨੇ ਦਾਰੂ ਪੀਤੀ ਸੀ ਤੇ ਸਟੇਜ ਤੇ ਮਾਈਕ ਫੜ ਕੇ simar sandhu ਨੇ ਗਾਲਾਂ ਕੱਢੀਆਂ ਸੀ ਤੇ ਇਸ ਕਰਕੇ ਹੀ ਵਿਆਹ ਵਾਲੇ ਲੋਕ ਭੜਕੇ, ਇਹਨਾਂ ਸਾਰੇ ਇਲਜ਼ਾਮਾਂ ਬਾਰੇ ਹੁਣ dancer simar sandhu ਨੇ ਆਪਣਾ ਪੱਖ ਰੱਖਿਆ। ਕੁੜੀ ਨੇ ਕਿਹਾ ਕਿ ਮੈਂ ਡਰਿੰਕ ਕਰਦੀ ਹੋਵਾਂਗੀ, ਪਰ ਉਸ ਦਿਨ ਮੈਂ ਜਮਾਂ ਵੀ ਸ਼ਰਾਬ ਨਹੀਂ ਸੀ ਪੀਤੀ ਤੇ ਉੱਥੇ ਮੇਨ ਗੱਲ ਮੇਰਾ ਸ਼ਰਾਬ ਪੀਣਾ ਜਾਂ ਨਾ ਪੀਣਾ ਨਹੀਂ ਹੈ, ਬਲਕਿ ਇਹ ਹੈ ਕਿ ਉਸ ਮੁੰਡੇ ਨੇ ਮੇਰੇ ਗਲਾਸੀ ਕਿਉਂ ਮਾਰੀ, ਮੇਰੇ ਤੇ ਹਮਲਾ ਕਰਨ ਦੀ ਕਿਉਂ ਕੋਸ਼ਿਸ਼ ਕੀਤੀ, ਉਸ ਚੀਜ਼ ਦਾ ਹੀ ਮੈਨੂੰ ਇਨਸਾਫ ਚਾਹੀਦਾ ਹੈ। ਤੇ ਜਿੰਨੇ ਵੀ ਮੇਰੇ ਸਾਥੀ ਮੇਰੇ ਹੀ ਵਿਰੁੱਧ ਖੜੇ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਚਾਹੇ ਤੁਸੀਂ ਕੁਝ ਵੀ ਕਹੋ, ਪਰ ਮੈਂ ਆਪਣੇ ਸਟੈਂਡ ਤੇ ਕਾਇਮ ਆ ਤੇ ਮੈਂ ਉਹਨੂੰ ਸਜ਼ਾ ਦਵਾ ਕੇ ਰਹਾਂਗੀ। simar sandhu ਨੇ ਕਿਹਾ ਕਿ ਜਿੰਨੇ ਵੀ ਲੋਕ ਮੇਰੇ ਤੇ ਆਰੋਪ ਲਾ ਰਹੇ ਨੇ, ਇਹਨਾਂ ਲਈ ਮੈਂ ਬੜਾ ਲੰਬਾ ਸਮਾਂ ਕੰਮ ਕੀਤਾ ਹੈ ਤੇ ਇਹਨਾਂ ਨੇ ਮੇਰੇ ਸਿਰ ਤੋਂ ਮੋਟੀਆਂ ਕਮਾਈਆਂ ਵੀ ਕੀਤੀਆਂ ਨੇ, ਪਰ ਅੱਜ ਸਾਥ ਦੇਣ ਦਾ ਟਾਈਮ ਆਇਆ ਤਾਂ ਇਹਨਾਂ ਨੂੰ ਮੇਰੇ ਹੱਕ 'ਚ ਖੜਨਾ ਚਾਹੀਦਾ ਸੀ, ਨਾ ਕਿ ਉਹਨਾਂ ਦੇ ਹੱਕ 'ਚ ਜਿਨ੍ਹਾਂ ਨੇ ਮੇਰੀ ਇੰਨੀ ਜ਼ਿਆਦਾ ਇਨਸਲਟ ਕੀਤੀ, ਮੇਰੀ ਇੰਨੀ ਜ਼ਿਆਦਾ ਬੇਇੱਜ਼ਤੀ ਕੀਤੀ।
ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ, ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ? ਤੁਸੀਂ ਇਨਸਾਫ ਨਹੀਂ ਦਿਵਾ ਸਕਦੇ।
ਤਾਂ dancer simar sandhu ਨੇ ਦੱਸਿਆ ਕਿ ਮੈਨੂੰ ਐਸਐਸਪੀ ਮੈਡਮ ਦਾ ਫੋਨ ਆਇਆ ਸੀ ਤੇ ਉਹਨਾਂ ਕਿਹਾ ਕਿ ਤੈਨੂੰ ਕਿਧਰੇ ਵੀ ਜਾਣ ਦੀ ਲੋੜ ਨਹੀਂ ਹੈ, ਅਸੀਂ ਜੋ ਆ ਖੁਦ ਕਾਰਵਾਈ ਕਰਾਂਗੇ ਤੇ ਤੈਨੂੰ ਇਸ ਹਾਦਸੇ ਦਾ ਇਨਸਾਫ ਮਿਲੇਗਾ। ਵੀਡੀਓ ਵਾਇਰਲ ਹੋਣ ਤੋਂ ਬਾਅਦ ਲਗਭਗ ਚੌਵੀ ਘੰਟੇ ਵੀ ਨਹੀਂ ਪੈਣ ਦਿੱਤੇ, ਸਰਕਾਰ ਨੇ ਕਾਰਵਾਈ ਇਸ ਮਾਮਲੇ 'ਚ ਕਰ ਦਿੱਤੀ ਹੈ।